ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਵੇਰ ਦਾ ਟਾਈਮ ਹੈ, ਅੱਜ ਆਪਣੀ ਸੂਈ ਹੈ ਮੱਝ। ਸਵੇਰੇ ਸਵੇਰੇ ਜਿਹੜੀ ਹੈਗੀ ਖੁਸ਼ਖਬਰੀ ਮਿਲ ਗਈ ਤੇ ਉੱਠ ਗਏ ਸੀਗੇ ਤੇ ਫਿਰ ਜਿਹੜਾ ਹੈਗਾ ਮੱਝ ਦੀ ਦੇਖ ਰੇਖ ਕੀਤੀ ਜੀ। ਚਲੋ ਹੁਣ ਆਪਣੀ ਮੱਝ ਸੂ ਪਈ ਜੀ, ਸੁੱਖ ਸ਼ਾਂਤੀ ਨਾਲ ਸੂ ਪਈ, ਪਰਮਾਤਮਾ ਦੁੱਧ ਪੁੱਤ ਸਭ ਨੂੰ ਦਵੇ, ਹਨਾ। ਤੇ ਚਲੋ ਇੱਥੇ ਕੱਚਾ ਥਾਂ ਹੁਣ ਆਪਣੇ ਹੈ ਨਹੀਂ ਗਾ ਜੀ, ਕਿਉਂਕਿ ਬਾਹਰ ਸਾਰੇ ਫਰਸ਼ ਲੱਗ ਗਿਆ। ਇੱਥੇ ਅਸੀਂ ਨੀਚੇ ਤੂੜੀ ਸਿੱਟਤੀ ਸੀਗੀ, ਕਿਉਂਕਿ ਕਟਰੂ ਫਿਰ ਤਿਲਕ ਵਗੈਰਾ ਜਾਂਦਾ ਹੈ ਨਾ, ਤਿਲਕ ਤੁਲਕ ਨਾ ਜਾਵੇ, ਉਹਦੇ ਕਰਕੇ ਅਸੀਂ ਪੋਲਾ ਜਿਹਾ ਕਰਕੇ ਰੱਖਿਆ, ਨੀਚੇ ਤੂੜੀ ਸਿੱਟਤੀ। ਤੇ ਆਪਣੀ ਮੱਝ ਨੇ ਦਿੱਤੀ ਹੈ ਜੀ ਕੱਟੀ, ਕਿਉਂਕਿ ਕਈ ਸਾਲ ਹੋ ਗਏ ਲਗਾਤਾਰ ਕੱਟੀ ਦਿੰਦੀ ਤੀ ਮੱਝ ਆਪਣੀ। ਅੱਜ ਜਿਹੜੀ ਕੱਟੀ ਹੋਈ ਹੈ, ਬਹੁਤ ਖੁਸ਼ੀ ਦੀ ਗੱਲ ਹੈਗੀ, ਪਰਮਾਤਮਾ ਨੇ ਦੁੱਧ ਦੇ ਦਿੱਤਾ ਆਪਾਂ ਨੂੰ। ਹੁਣ ਤੋੜਦੇ ਹਾਂ ਜੀ ਸਬਜ਼ੀ, ਜਿਹਨੇ ਲੈ ਕੇ ਜਾਣੀ ਆ, ਆ ਜਾਓ, ਤੋੜ ਕੇ ਲੈ ਜਾਓ, ਪਰ ਇੰਨੀ ਕੁ ਹਿੰਮਤ ਕਰਨੀ ਪਊਗੀ, ਤੋੜਨ ਦਾ ਸਾਡੇ ਕੋਲੇ ਟਾਈਮ ਨਹੀਂ ਹੈਗਾ। ਆਹ ਦੇਖ ਲਓ, ਮੈਂ ਤਾਂ ਮੰਮੀ ਵੀ ਸਬਜ਼ੀ ਨਹੀਂ ਤੋੜਦੀ ਹੈਗੀ, ਉਹ ਬੈਠੀ ਆ, ਕਹਿੰਦੀ ਮੈਂ ਤਾਂ ਆਪ ਭਾਈ ਥੱਕੀ ਬੈਠੀ ਆ, ਕਹਿੰਦੀ। ਨਾਲ ਨਹੀਂ ਤੜਾਉਂਦੀ ਹੈਗੀ, ਲੜਦੀ ਆ ਸੱਸ ਵੀ।
ਪੇਠਾ।
ਰੋਹਬ ਮਾਰਦੀ ਆ, ਰੋਹਬ।
ਪੇਠਾ ਟੁੱਟਿਆ ਟੁੱਟਿਆ ਤਾਂ ਭਾਲਦੀ, ਕਹਿੰਦੀ ਟੁੱਟਿਆ ਤੋੜ ਕੇ ਦੇ ਦਿਓ।
ਟੁੱਟਿਆ, ਕਹਿੰਦੀ ਸਬਜ਼ੀ ਬਣਾ ਕੇ ਦੇ ਦਿਓ।
ਪਰ ਗੰਢੇ ਗੁੰਡੇ ਤਾਂ ਉਹੀ ਛਿੱਲਦੀ ਆ।
ਨਾ, ਹੱਸਦੇ ਆ, ਸਬਜ਼ੀ ਤਾਂ ਕੱਟ ਦਿੰਦੀ।
ਸਬਜ਼ੀ ਸੁਬਜ਼ੀ, ਗੱਠੇ ਗੁੱਠੇ।
ਜਵਾਬ ਨਹੀਂ।
ਸਾਰਾ ਕੁਝ ਤਿਆਰ ਕਰਕੇ ਰੱਖ ਦਿੰਦੀ ਆ।
ਹੱਸਣ ਨੂੰ ਮਾੜਾ ਜਿਹਾ ਐ ਦਿਖਾਈਏ ਵੀ ਹਨਾ ਵੀ ਲੜਦੇ ਆ, ਫਿਰ ਪਿਆਰ ਨੂੰ ਵੀ ਨਜ਼ਰ ਲੱਗ ਜਾਂਦੀ ਹੈ, ਹਨਾ ਮੰਮੀ? ਸਬਜ਼ੀ ਤਾਂ ਕਹਿੰਦੀ ਮੈਨੂੰ ਧੁੱਪ ਹੈ। ਹੁਣ ਅਸੀਂ ਕਿਸੇ ਦੇ ਜਾ ਕੇ ਆਏ ਆ, ਪਿੰਡ ਦੇ ਵਿੱਚ ਬੈਠ ਕੇ ਆਏ ਆ ਬਸ। ਕਹਿੰਦੇ ਮੈਂ ਤਾਂ ਤੁਰ ਕੇ ਆ ਕੇ ਬੈਠ ਗਈ, ਤੁਰਿਆ ਨਹੀਂ ਜਾਂਦਾ ਹੈਗਾ ਕਹਿੰਦੇ। ਫਲੀਆਂ ਰੋਜ਼ ਇੰਨੀਆਂ ਇੰਨੀਆਂ ਫਲੀਆਂ ਉਤਰਦੀਆਂ ਨੇ।
ਆ ਪੇਠੇ ਕੱਲ੍ਹ ਤੋੜ ਲਏ ਦੋ?
ਦੋ ਪੇਠੇ ਤੋੜ ਲਏ ਤੇ ਹੁਣ
ਆ ਵੀ ਥੋੜੇ ਤੋੜਨ ਦੇ ਯੋਗ ਹੀ ਨੇ।
ਪਕਾ ਕੇ ਤੋੜਾਂਗੇ। ਆਹ ਦੇਖੋ।
ਇੱਕ ਆਹ ਤੇ ਤੋੜਨ ਦੇ ਯੋਗ ਹੀ ਨੇ ਇਹ ਵੀ ਦੋਨੇ।
ਨਹੀਂ, ਆਹ ਤਾਂ ਛੋਟਾ ਹੈ ਹਜੇ। ਆਹ ਦੇਖੋ, ਆਹ ਬਹੁਤ ਬੜਾ ਹੈ।
ਵੱਡਾ ਹੋ ਜਾਣ
ਆਹ ਤਾਂ 2 ਕਿਲੋ ਦਾ ਪੇਠਾ ਹੋਊ, ਇਹ ਤਾਂ 3-4 ਕਿਲੋ ਦਾ ਹੋ ਜਾਊਗਾ।
ਨਹੀਂ, ਹੋਰ ਹੋ ਲੈਣ ਦੇ।
ਇੱਕ ਆਹ ਟੀਕਾ ਲੱਗਿਆ ਹੋਇਆ, ਇੱਕ ਇੱਥੇ ਵੀ ਹੋਰ ਲੱਗਿਆ ਹੋਇਆ।
ਇਹ ਵਿੱਚ ਵਿੱਚ ਵੀ ਖਾਸਾ ਵੱਡਾ ਹੋਏ ਤੇ ਤੋੜ ਦੇਣ।
ਇੱਕ ਆਹ ਟੀਕਾ।
ਲੈ ਹਰਸ ਨੂੰ ਅੰਗੂਰ ਦੇ ਦੇ, ਦੇਖੀ ਆਏ ਕਾਟੋ ਸੜਦੀ।
ਉਰੇ ਪਿਆ ਤੀ ਪੇਠਾ, ਪਤਾ ਨਹੀਂ ਕਿੱਧਰ।
ਅੰਗੂਰ ਲੈ।
ਕਾਟੋ ਸੜਦੀ ਨਹੀਂ ਹੈਗੀ।
ਚੱਲ ਕੋਈ ਨਹੀਂ।
ਉਹ ਮਿੱਠੇ ਬਹੁਤ ਨੇ।
ਬਹਿ ਜਾ। ਸਬਜ਼ੀ ਸੁਬਜ਼ੀ ਲੱਗਦੀ ਹੈ? ਲੈ ਜਿਆ ਕਰ, ਕੋਈ ਨਾ। ਫਲੀਆਂ ਫਲੀਆਂ ਲੈ ਜਾ। ਹੁਣ ਆ ਗਏ ਅੰਗੂਰ। ਆ ਗਵਾਂਢੀਆਂ ਦੇ ਅੰਗੂਰ ਲੱਗਦੇ ਨੇ, ਸਹੇਲੀ ਦੇ ਕੇ ਗਈ ਆ ਹੁਣ ਮੇਰੀ। ਬਹੁਤ ਮਿੱਠੇ ਨੇ ਮੰਮੀ, ਖਾ ਕੇ ਦੇਖੋ।
ਕਾਟੋਆਂ ਨਹੀਂ ਛੱਡਦੀਆਂ ਹੈਗੀਆਂ। ਅੰਗੂਰ ਤਾਂ ਪਹਿਲਾਂ ਬਾਹਰ ਬਹੁਤ ਲੱਗੇ ਪਏ ਤੇ ਇੱਕ ਜਵਾਕ ਜਿਹੜੇ ਕੱਚੇ ਤੋੜ ਲੈਂਦੇ ਨੇ। ਇੱਕ ਪੇਠਾ ਆਹ ਸੀਗਾ ਛੋਟਾ ਜਿਹਾ।
ਇਹ ਤਾਂ ਨਿਆਣਾ ਜੀ।
ਇਹ ਛੋਟਾ, ਮੈਂ ਇੱਧਰ ਲੱਗੇ ਪਏ ਨੇ ਅੱਜ।
ਉਧਰਲੇ ਵੀ ਵਧੀਆ ਵੱਡੇ ਹੋ ਜਾਣ ਦੇ ਪੇਠੇ, ਫਿਰ ਪਤਾ ਕੀ ਹੈ, ਕਈ ਘਰਾਂ ਡੰਗਾ ਲਾ ਦੂਗਾ ਤਾਂ।
ਦੋ ਘਰਾਂ ਦੀ ਸਬਜ਼ੀ ਬਣ ਜਾਂਦੀ।
ਹਾਂ, ਇਹ ਤਾਂ ਤੁਹਾਨੂੰ ਕਹਿਣਾ, ਜੇ ਵਧੀਆ ਬੱਤ ਦਾ ਤੋੜ ਪਵਾਂ।
ਇੱਕ ਆਹ ਸੀਗਾ, ਇੱਕ ਆਹ ਸੀਗਾ, ਇੱਕ ਦੋ ਪੇਠੇ ਉਧਰ ਲੱਗੇ ਹੋਏ ਆ। ਚਲੋ ਹੁਣ ਉਧਰ ਓਹਲੇ ਜਿਹੇ ਚ ਵਗ ਗਏ। ਇੱਧਰ ਦੇਖੋ, ਨਿੰਬੂ ਬਹੁਤ ਵਧੀਆ ਲੱਗੇ ਹੋਏ ਨੇ। ਸਕੰਜਵੀ ਵੀ ਕਰ ਲੈਂਦੇ ਆ ਤੋੜ ਕੇ, ਸਕੰਜਵੀ ਕਹਿੰਦੇ ਨੇ ਕੋਈ ਪਾਣੀ, ਮਿੱਠਾ ਪਾਣੀ, ਨਿੰਬੂ ਵਾਲਾ ਪਾਣੀ, ਜੋ ਜਿੱਦਾਂ ਜਿੱਦਾਂ।
ਇੱਕ ਆਹ ਲੱਗਿਆ ਵਿੱਚ ਆਹ ਦੇ।
ਹਾਂ ਜੀ, ਇਹੀ ਤਿੰਨ, ਦੋ ਲੱਗੇ ਹੋਏ ਨੇ।
ਆਹ ਤੀ, ਉਹ ਤੀਗਾ ਲੱਗੇ ਤਾਂ ਪੂਰੇ ਵਧੀਆ ਪਏ ਨੇ।
ਦੁਬਾਰੇ ਲਗਰਾਂ ਕੱਢਣ ਲੱਗ ਗਿਆ ਆਪਣਾ ਨਿੰਬੂ, ਆ ਦੇਖੋ, ਦੁਬਾਰਾ ਫੁੱਟਣ ਲੱਗ ਗਿਆ ਹੁਣ।
ਇਹ 'ਚ ਪਾਣੀ ਪਾਇਆ ਟੋਆ ਜਿਹਾ ਕਰਕੇ ਸਮਾਰ ਕੇ।
ਦੁਬਾਰਾ ਫੁੱਟ ਗਿਆ, ਪਹਿਲਾਂ ਸਾਰੇ ਪੱਤੇ ਮੱਚ ਗਏ ਲੋ ਨੇ।
ਧੁੱਪ ਬਹੁਤ ਜ਼ਿਆਦਾ ਪਈ ਆ।
ਇੱਧਰ ਆਪਾਂ ਨੇ ਜਿਹੜਾ ਗੁਆਰਾ ਲਾਇਆ ਹੋਇਆ, ਆਹ ਤਿੰਨ ਵੱਟਾਂ ਜਿਹੜੀਆਂ ਹੈਗੀਆਂ ਗੁਆਰੇ ਦੀਆਂ ਲਾਈਆਂ ਨੇ, ਇੱਧਰ ਭਿੰਡੀਆਂ ਲਾਈਆਂ ਨੇ। ਭਿੰਡੀਆਂ ਇਸ ਵਾਰੀ ਜਿਹੜੀਆਂ ਹੈਗੀਆਂ ਘੱਟ ਸੀਗੀਆਂ, ਦੇਖੋ ਮੈਂ ਤੋੜਦੀ ਆ। ਵੈਸੇ ਭਿੰਡੀਆਂ ਬਹੁਤ ਵਧੀਆ ਭਿੰਡੀਆਂ ਲੱਗ ਰਹੀਆਂ ਨੇ, ਸਬਜ਼ੀ ਬਣ ਜਾਂਦੀ ਹੈ ਚਲੋ।
ਆਹ ਦੋ ਵੱਟਾਂ ਜਿਹੜੀਆਂ ਮਿਰਚਾਂ ਦੀਆਂ ਪਛੇਤੀਆਂ ਲਾਈਆਂ ਨੇ ਆਹ।
ਇਹ ਪਛੇਤੀਆਂ ਮੈਨੂੰ ਲੱਗਦਾ ਚੱਲਣਗੀਆਂ ਥੋੜਾ ਜਿਹਾ।
ਮੀਂਹ ਪਏ ਤਾਂ ਲੋਟ ਹੋਣਗੀਆਂ।
ਸੁੱਕ ਗਏ ਵਿੱਚ ਬੂਟੇ।
ਨਹੀਂ, ਨਹੀਂ, ਕੁਛ ਨਹੀਂ ਹੁੰਦਾ, ਮੀਂਹ ਪਏ ਤਾਂ ਹੋ ਜਾਣਗੇ ਲੋਟ ਇਹ ਸਾਰੇ।
ਜਿਹੜੀਆਂ ਪਹਿਲਾਂ ਮਿਰਚਾਂ ਲਾਤੀਆਂ, ਉਹ ਮਿਰਚਾਂ ਬੜੀਆਂ ਹੋ ਗਈਆਂ, ਟਾਈਮ ਨਾਲ ਲੱਗ ਗਈਆਂ ਜਿਹੜੀਆਂ। ਜਿਹੜੀਆਂ ਲੇਟ ਹੋ ਗਈਆਂ ਮਿਰਚਾਂ, ਉਹ ਥੋੜਾ ਚੱਲੀਆਂ ਹੀ ਨਹੀਂ ਹੈਗੀਆਂ। ਚੌਲੇ ਫਲੀਆਂ ਦੀ ਤਾਂ ਇੰਨੀ ਵਧੀਆ ਸਬਜ਼ੀ ਬਣਦੀ ਹੈ ਆਲੂ ਪਾ ਕੇ। ਹਰਸ਼ ਤਾਂ ਕਹਿਣ ਵੀ ਲੱਗ ਗਿਆ, ਕਹਿੰਦਾ ਰੋਜ਼ ਹੀ ਇਹੀ ਸਬਜ਼ੀਆਂ ਬਣਾਈ ਜਾਂਦੇ, ਨਾਲੇ ਬਦਲ ਕੇ ਬਣਾਉਣੇ ਆ। ਕਦੇ ਪੇਠਾ ਬਣਾ ਲਿਆ, ਕਦੇ ਕੱਦੂ ਬਣਾ ਲਿਆ, ਕਦੇ ਫਲੀਆਂ, ਕਦੇ ਭਿੰਡੀਆਂ। ਬਸ ਜਵਾਕਾਂ ਦਾ ਪਤਾ ਹੀ ਹੈ, ਕਹੂਗਾ ਆਲੂ ਪਕੌੜੇ ਬਣਾ ਲਓ।
ਆਹ ਮਿਰਚਾਂ ਨਾ ਤੋੜੋ, ਅਚਾਰ ਪਾ ਦਿਓ ਨਾ ਜਿੰਨਾ ਕੁ ਚੰਗਾ ਕਪੂਰ ਜੇ ਦਾ।
ਅਚਾਰ ਹੀ ਬਣਾਉਣਾ।
ਪੱਕ ਜਾਣ ਦੇ ਨੂੰ ਸਾਰੇ ਨੂੰ।
ਹੁਣ ਮੈਂ ਭਿੰਡੀਆਂ ਵੀ ਤੋੜ ਹੀ ਲੈਣੀਆਂ ਜਿਹੜੀਆਂ ਹੈਗੀਆਂ ਨੇ, ਪਿਆਜ਼ ਪਾ ਕੇ ਚਲੋ ਬਣਾ ਲਾਂਗੇ, ਪੱਕਦੀਆਂ ਨੇ ਵੀ।
ਹੁਣ ਟਾਈਮ ਹੈਗਾ ਸ਼ਾਮ ਦਾ ਜੀ। ਹੁਣ ਮੈਂ ਇੱਥੇ ਲੱਗੀ ਹਾਂ ਧਾਰ ਚੋਣ, ਨਾਲੇ ਆਪਾਂ ਜਿਹੜਾ ਹੈਗਾ ਕੱਟੀ ਨੂੰ ਦੁੱਧ ਚੁੰਘਾ ਦਾਂਗੇ, ਕਿਉਂਕਿ ਫੜ ਕੇ, ਥਣ ਫੜ ਕੇ ਚੁੰਘਾਉਣੇ ਪੈਂਦੇ ਆ, ਹਜੇ ਛੋਟੀ ਹੈ ਹਨਾ। ਤੇ ਨਾਲੇ ਮੈਂ ਧਾਰ ਚੋ ਲੂੰਗੀ, ਨਾਲੇ ਆਪਾਂ ਜਿਹੜਾ ਹੈਗਾ ਪਹਿਲਾਂ ਬਾਬਾ ਜੀ ਦਾ ਮੱਥਾ ਟੇਕਾਂਗੇ ਹਨਾ, ਤੇ ਨਾਲੇ ਜਿਹੜਾ ਟੋਬੇ 'ਚ ਦੁੱਧ ਪਾਉਣੇ ਹੁੰਦੇ ਆ ਉਹ ਪਾ ਦਾਂਗੇ। ਪਹਿਲਾਂ ਜਿਹੜਾ ਹੈਗਾ ਅਸੀਂ ਸਭ ਤੋਂ ਪਹਿਲਾਂ ਜਦੋਂ ਮੱਝ ਸੂੰਦੀ ਆ ਹਨਾ, ਗੁੜ ਕੱਢਦੇ ਆ ਬਾਬਾ ਕਾਲਾ ਮਹਿਰ ਜੀ ਦਾ। ਤੇ ਜਦੋਂ ਅਸੀਂ ਪਹਿਲੀ ਵਾਰ ਧਾਰ ਚੋਣੇ ਆ, ਦੁੱਧ ਵੀ ਜਿਹੜਾ ਹੈਗਾ ਆਪਾਂ ਉੱਥੇ ਹੀ ਬਾਬਾ ਕਾਲਾ ਮਹਿਰ ਜੀ ਦੇ ਮੱਥਾ ਟੇਕ ਕੇ ਆਉਣੇ ਆ, ਪਾ ਕੇ ਆਉਣੇ ਆ ਦੁੱਧ ਹਨਾ। ਤੇ ਨਾਲੇ ਆਪਾਂ ਪਹਿਲਾਂ ਬਾਬਾ ਜੀ ਦਾ ਕੱਢ ਦਾਂਗੇ, ਫਿਰ ਆਪਾਂ ਜਿਹੜਾ ਹੈਗਾ ਟੋਬੇ ਤੇ ਵੀ ਦੁੱਧ ਪਾ ਦਾਂਗੇ। ਅਜੇ ਜਿਹੜਾ 5-7 ਦਿਨ ਦੁੱਧ ਘਰੇ ਤਾਂ ਵਰਤਦੇ ਨਹੀਂ ਹੈਗੇ ਜੀ, ਬਾਕੀ ਆਪਾਂ ਮੱਝ ਨੂੰ ਵੀ ਪਿਲਾ ਦਿੰਨੇ ਹੁੰਨੇ ਆ, ਮੱਝ ਨੂੰ ਪਿਲਾ ਦਾਂਗੇ ਤੇ ਚੋ ਕੇ ਫਿਰ ਜਿਹੜਾ 5-7 ਦਿਨਾਂ ਦਾ ਜਾਂ 5 ਦਿਨਾਂ ਦਾ ਰੱਖ ਲਓ ਜਾਂ 7 ਦਿਨਾਂ ਦਾ ਰੱਖ ਲਓ ਦੁੱਧ, ਫਿਰ ਆਪਾਂ ਰੱਖਦੇ ਹਾਂ। ਜਾਂ ਆਪਾਂ ਤਾਜ਼ੇ ਦੁੱਧ ਦੀ ਜਿਹੜੀ ਹੈਗੀ ਬੌਲੀ ਵੀ ਬਣਾ ਸਕਦੇ ਹਾਂ।
ਸੁੱਚ ਜਿਹੜੀ ਹੈਗੀ ਫਿਰ ਦੂਜ ਵਾਲੇ ਦਿਨ ਖੁੱਲ੍ਹਦੀ ਹੈ ਜੀ, ਫਿਰ ਮੱਥਾ ਟੇਕ ਕੇ ਹੈ ਨਾ, ਘਿਓ ਦਾ ਨਾਲ ਹੈ ਨਾ, ਘਿਓ ਜੋੜ ਕੇ ਫਿਰ ਘਿਓ ਦਾ ਮੱਥਾ ਟੇਕਦੇ ਆ ਬਾਬਾ ਜੀ ਦਾ, ਫਿਰ ਆਪਣੀ ਸੁੱਚ ਖੁੱਲ੍ਹਦੀ ਹੈ ਦੂਜ ਵਾਲੇ ਦਿਨ। ਲਓ ਜੀ, ਹੁਣ ਸ਼ਾਮ ਦਾ ਟਾਈਮ ਹੈ ਤੇ ਹੁਣ ਮੈਂ ਇੱਥੇ ਬਣਾਉਣ ਲੱਗੀ ਹਾਂ ਸਬਜ਼ੀ, ਕਿਉਂਕਿ ਅੱਜ ਮੱਝ ਸੂਈ ਕਰਕੇ ਹੈ ਨਾ ਕਾਫੀ ਕੁਵੇਲਾ ਹੋ ਗਿਆ ਮੈਨੂੰ ਸਬਜ਼ੀ ਰੋਟੀ ਬਣਾਉਂਦੀ ਨੂੰ, ਕਿਉਂਕਿ ਉੱਧਰ ਵੀ ਫਿਰ ਸਾਂਭ ਸਮਾਈ ਹੈ ਨਾ ਸਾਰੀ ਕਰਨੀ ਪੈਂਦੀ ਹੈ। ਤੇ ਇੱਥੇ ਮੈਂ ਸਬਜ਼ੀ ਬਣਾਉਣੀ ਆ, ਭਿੰਡੀਆਂ ਦੀ ਬਣਾਈ ਹੈ ਥੋੜ੍ਹੀ ਜਿਹੀ, ਪਿਆਜ਼ ਤੇ ਭਿੰਡੀਆਂ। ਇੱਧਰ ਜਿਹੜੀ ਹੈਗੀ ਮੈਂ ਸ਼ਿਮਲਾ ਮਿਰਚ ਦੀ ਬਣਾ ਰਹੀ ਹਾਂ। ਦੋਏ ਸਬਜ਼ੀਆਂ ਮੈਂ ਇੱਥੇ ਇਕੱਠੀਆਂ ਹੀ ਬਣਾ ਰਹੀ ਤੀ, ਕਿਉਂਕਿ ਪਹਿਲਾਂ ਮੈਂ ਆਲੂ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ ਲੱਗੀ ਸੀ ਜੀ, ਹਰਸ ਨਹੀਂ ਖਾਂਦਾ ਹੈਗਾ। ਇੱਧਰ ਮੈਂ ਆਲੂ ਤੇ ਸ਼ਿਮਲਾ ਮਿਰਚ ਕੱਟੀ ਸੀਗੀ ਤੇ ਹਰਸ ਖਾਂਦਾ ਨਹੀਂ, ਫਿਰ ਮੈਂ ਥੋੜ੍ਹੀਆਂ ਜਿਹੀਆਂ ਘਰੋਂ ਹੀ ਭਿੰਡੀਆਂ ਤੋੜੀਆਂ ਸੀਗੀਆਂ, ਵਿੱਚ ਪਿਆਜ਼ ਪਾ ਕੇ ਮੈਂ ਕਿਹਾ ਚਲੋ ਹਰਸ ਜੋਗਰੀ ਆਪਾਂ ਇਹ ਬਣਾ ਦਿੰਨੇ ਹਾਂ। ਆਹ ਦੇਖੋ, ਘਰੋਂ ਹੀ ਜਿਹੜੀਆਂ ਹੈਗੀਆਂ ਸ਼ਿਮਲਾ ਮਿਰਚਾਂ ਤੋੜੀਆਂ ਸੀਗੀਆਂ, ਨੀਚੇ ਆਲੂ ਨੇਗੇ। ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ ਵੈਸੇ ਤਾਂ, ਕਿਉਂਕਿ ਘਰ ਦੀ ਸਬਜ਼ੀ ਤਾਂ ਵੈਸੇ ਹੀ ਵਧੀਆ ਹੁੰਦੀ ਹੈ, ਹੈ ਨਾ। ਤੇ ਬਾਕੀ ਸਵੇਰੇ ਤਾਂ ਜਿਹੜਾ ਹੈਗਾ ਪਾਣੀ ਹੱਥੀਂ ਰੋਟੀਆਂ ਹੀ ਖਾ ਲੈਂਦੇ ਹਾਂ, ਦਹੀਂ ਜਾਂ ਮੱਖਣ ਵਗੈਰਾ ਨਾਲ, ਲੱਸੀ ਨਾਲ, ਹੈ ਨਾ। ਦੁਪਹਿਰ ਵੇਲੇ ਜਿਹੜਾ ਹੈਗਾ ਸਬਜ਼ੀ ਖਾਂਦੇ ਹਾਂ। ਤੇ ਅੱਜ ਸ਼ਾਮ ਨੂੰ ਬਚੀ ਨਹੀਂ ਹੈਗੀ ਸਬਜ਼ੀ, ਕਿਉਂਕਿ ਆਪਣੇ ਬੁਟੀਕ ਤੇ ਕੁੜੀਆਂ ਕੰਮ ਕਰਦੀਆਂ ਨੇ ਨਾ, ਦੁਪਹਿਰੇ ਰੋਟੀ ਬਣਦੀ ਹੈ ਸਾਰਿਆਂ ਦੀ, ਰੋਟੀ ਸਬਜ਼ੀ ਫਿਰ ਜਿਹੜੀ ਹੈਗੀ ਸਾਰਿਆਂ ਵਾਸਤੇ ਬਣਦੀ ਹੈ। ਅੱਜ ਕੋਈ ਸਬਜ਼ੀ ਬਚੀ ਨਹੀਂ ਸੀਗੀ, ਮੈਂ ਕਿਹਾ ਚਲੋ ਹੁਣ ਬਣਾ ਲੈਂਦੇ ਹਾਂ ਤੇ ਫਿਰ ਦੇਖਦੇ ਹਾਂ ਕੱਲ੍ਹ ਨੂੰ ਫਿਰ ਜਿਹੜੀ ਹੈਗੀ, ਨਹੀਂ ਤਾਂ ਵੈਸੇ ਮੈਂ ਸਵੇਰੇ ਸਬਜ਼ੀ ਬਣਾ ਦਿੰਦੀ ਹੁੰਦੀ ਹਾਂ ਦੁਪਹਿਰ ਵਾਲੀ, ਜਦੋਂ ਸਵੇਰ ਦੀ ਰੋਟੀ ਬਣਾਉਣੇ ਆ, ਨਾਲ ਦੀ ਨਾਲ ਜਿਹੜੀ ਹੈਗੀ ਦੁਪਹਿਰ ਵਾਲੀ ਸਬਜ਼ੀ ਬਣਾ ਦਿੰਦੇ ਹਾਂ। ਜੇ ਕਈ ਵਾਰੀ ਬਚ ਜੇ ਦੁਪਹਿਰ ਵਾਲੀ ਤਾਂ ਸ਼ਾਮ ਨੂੰ ਖਾ ਲੈਂਦੇ ਹਾਂ, ਨਹੀਂ ਸ਼ਾਮ ਨੂੰ ਜਿਹੜੀ ਹੈਗੀ ਫਿਰ ਦੁਬਾਰਾ ਬਣਦੀ ਹੈ ਸਬਜ਼ੀ। ਸਵੇਰੇ ਤਾਂ ਜਿਵੇਂ ਚਟਣੀ ਵਗੈਰਾ, ਅਚਾਰ ਵਗੈਰਾ ਨਾਲ ਮਿੱਸੀਆਂ ਰੋਟੀਆਂ ਹੋ ਜਾਂਦੀਆਂ ਨੇ ਜੀ, ਦੁਪਹਿਰੇ ਸਬਜ਼ੀ ਬਿਨਾਂ ਨਹੀਂ ਸਾਰਦੇ। ਹੁਣ ਟਾਈਮ ਹੈਗਾ ਰਾਤ ਦਾ ਜੀ। ਹੁਣ ਜਿਹੜੇ ਹੈਗੇ ਮੈਂ ਕੱਪੜੇ ਦੇਣੇ ਸੀਗੇ, ਮੈਂ ਹੁਣ ਸਿਲਾਈ ਕਰਨ ਬੈਠ ਗਈ। ਰੋਟੀ ਟੁੱਕ ਸਾਰਿਆਂ ਨੇ ਖਾ ਲਿਆ, ਕਿਉਂਕਿ ਅੱਜ ਦਿਨੇ ਟਾਈਮ ਨਹੀਂ ਮਿਲਿਆ ਹੈਗਾ ਮੱਝ ਕਰਕੇ। ਮੱਝ ਸੂਈ ਸੀਗੀ, ਉੱਧਰ ਵੀ ਦੇਖ ਰੇਖ ਸਾਰੀ ਕਰਨੀ ਪੈਂਦੀ ਹੈ, ਹਨਾ। ਅੱਜ ਮੇਰੇ ਤੋਂ ਸਿਲਾਈ ਤੇ ਜਿਹੜਾ ਬਹੁਤ ਘੱਟ ਬੈਠਿਆ ਗਿਆ। ਜਿਹੜੇ ਮੈਂ ਹੁਣ ਕੱਲ੍ਹ ਨੂੰ ਕੱਪੜੇ ਦੇਣੇ ਆ, ਉਹ ਮੈਂ ਅੱਜ ਤਿਆਰ ਕਰਕੇ ਹੀ ਪਾਉਂਗੀ। ਓਨਾ ਚਿਰ ਨਾ ਤਾਂ ਮੈਨੂੰ ਨੀਂਦ ਆਵੇ ਜੇ, ਕਿਉਂਕਿ ਜਿਹੜੇ ਮੈਂ ਕੱਪੜੇ ਦੇਣੇ ਆ, ਉਹਦੀ ਫਿਰ ਮੈਨੂੰ ਚਿੰਤਾ ਜਿਹੀ ਲੱਗੀ ਰਹਿੰਦੀ ਹੈ, ਹਨਾ। ਹੁਣ ਜਿੰਨਾ ਚਿਰ ਕੰਮ ਕਲੀਅਰ ਨਹੀਂ ਹੁੰਦਾ, ਓਨਾ ਚਿਰ ਨਾ ਜੇ ਪੈ ਵੀ ਜਾਵਾਂਗੇ ਤਾਂ ਨੀਂਦ ਨਹੀਂ ਆਉਂਦੀ ਹੈਗੀ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।